ਮੌਕਾ ਹੁੰਦਾ ਹੈ ਵੀਜ਼ਾ ਲੈਣ ਦਾ। ਜਿਨ੍ਹਾਂ ਦੀ ਪ੍ਰੋਫਾਈਲ ਨਹੀਂ ਵੀ ਇੰਨੀ ਜ਼ਿਆਦਾ ਮੇਨਟੇਨ, ਉਹਨਾਂ ਕੋਲ ਵੀ ਹੁਣ ਮੌਕਾ ਹੁੰਦਾ ਹੈ ਕਿ ਇਹ ਕੈਨੇਡਾ ਡੇ ਤੇ ਉਹ ਵੀਜ਼ਾ ਲੈ ਸਕਦਾ ਹੈ, ਕਿਉਂਕਿ ਕੈਨੇਡਾ ਡੇ ਤੇ ਉਹ ਮੋਸਟ welcome ਕਰਦੇ ਨੇ। ਉਹ ਆਪਣੇ ਕੰਟਰੀ ਦੇ ਵਿੱਚ ਜਿੰਨਾ ਟੂਰਿਸਟ ਆ ਸਕੇ ਉਹ ਆਣ ਤੇ ਸਾਡਾ ਫੈਸਟੀਵਲ ਨੂੰ ਸੈਲੀਬ੍ਰੇਟ ਕਰਨ। ਰਿਫਿਊਜ਼ਲ ਹੈ ਤਾਂ ਵੀ ਕੋਈ ਇਸ਼ੂ ਨਹੀਂ ਤੇ ਅਗਰ ਨਹੀਂ ਵੀ ਹੈ ਤਾਂ ਵੀ ਕੋਈ ਇਸ਼ੂ ਨਹੀਂ। ਇਸ ਟਾਈਮ ਉਹਨਾਂ ਕੋਲ ਬਿਲਕੁਲ ਸਹੀ ਵੇ ਹੈ ਕਿ ਉਹ ਵੀਜ਼ਾ ਲੈ ਸਕਦੇ ਨੇ ਤੇ ਉੱਥੇ ਜਾ ਕੇ ਆਪਣਾ ਸੁਪਨਾ ਪੂਰਾ ਕਰ ਸਕਦੇ ਨੇ।
Welcome to Recent Times. ਮੈਂ ਮਾਮੂਨ ਰਸ਼ੀਦ, Recent Times ਦੇ ਬਿਹਾਫ ਦੇ ਉੱਪਰ ਅੱਜ ਫੇਰ ਇੱਕ ਬਿਹਤਰੀਨ ਇਨਫੋਰਮੇਸ਼ਨ ਤੁਹਾਡੇ ਵਾਸਤੇ ਲੈ ਕੇ ਆਇਆ। ਤੁਹਾਨੂੰ ਪਤਾ ਹੈ ਕਿ ਐਜੂਕੇਸ਼ਨ ਔਰ ਇਮੀਗ੍ਰੇਸ਼ਨ ਨਾਲ ਰਿਲੇਟਡ ਕੁਝ ਲੇਟੈਸਟ ਜੋ ਇਨਫੋਰਮੇਸ਼ਨ ਹੁੰਦੀ ਸੀ, ਤੁਹਾਨੂੰ ਦਿੰਦੇ ਰਹਿੰਦੇ ਆ। ਅੱਜ ਲੁਧਿਆਣੇ ਆ ਡ੍ਰੀਮ ਸਟਾਰ ਇਮੀਗ੍ਰੇਸ਼ਨ ਔਰ ਇਮਨਪ੍ਰੀਤ ਜੀ, ਜੋ ਪਹਿਲਾਂ ਵੀ ਸਾਡੇ ਚੈਨਲ ਦੇ ਉੱਪਰ ਕਈ ਵਾਰ ਆ ਚੁੱਕੇ ਹੈ, ਗੱਲਬਾਤ ਦੱਸੀ ਹੈ, ਉਹਨਾਂ ਦੀ ਗੱਲ ਦੇ ਨਾਲ ਬਹੁਤ ਸਾਰੇ ਬੰਦਿਆਂ ਨੂੰ ਫਾਇਦਾ ਵੀ ਹੋਇਆ। ਅੱਜ ਫੇਰ ਲੁਧਿਆਣੇ ਆ ਔਰ ਇਮਨਪ੍ਰੀਤ ਜੀ ਮੇਰੇ ਨਾਲ। ਅੱਜ ਦੀ ਲੇਟੈਸਟ ਇਨਫੋਰਮੇਸ਼ਨ ਇਹ ਹੈ ਕਿ ਕੈਨੇਡਾ ਦੇ ਬੰਪਰ ਵੀਜ਼ਾ ਆ ਰਹੇ ਹਨ। ਉਹ ਵੀਜ਼ਾ ਇਹ ਕਿਵੇਂ ਲੈ ਕੇ ਆਉਂਦੇ ਨੇ? ਆਪਾਂ ਇੱਕ ਗੱਲ ਕਰੀਏ ਕਿ ਇੱਕ ਮੈਜਿਕ ਹੁੰਦਾ ਹੈ, ਇੱਕ ਮੈਜੀਸ਼ੀਅਨ ਹੁੰਦਾ ਹੈ, ਜੋ ਮਤਲਬ ਜਾਦੂ ਕਰਕੇ ਦਿਖਾਉਂਦਾ। ਇਮਨਪ੍ਰੀਤ ਜੀ ਕੁਝ ਐਸਾ ਹੀ ਜਾਦੂ ਕਰ ਰਹੇ ਹਨ। ਉਹ ਕੀ ਜਾਦੂ ਹੈ, ਅੱਜ ਉਹ ਆਓ ਪੁਛਵਾਉਣੇ ਆ ਤੁਹਾਨੂੰ, ਆਪਾਂ ਗੱਲ ਕਰਦੇ ਆ ਇਮਨਪ੍ਰੀਤ ਜੀ ਨਾਲ। ਇਮਨ ਜੀ, ਸਭ ਤੋਂ ਪਹਿਲਾਂ welcome ਜੀ ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ ਇੱਕ ਵਾਰ ਫੇਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਨੂੰ ਇੱਕ ਗੱਲ ਪਤਾ ਲੱਗੀ ਸੀ ਕਿ ਦੁਬਾਰਾ ਫੇਰ ਮਤਲਬ ਤੁਸੀਂ ਮਤਲਬ ਲਾਈਨ ਲਾਤੀ ਹੈ ਵੀਜ਼ਿਆਂ ਦੀ, ਇਹ ਹੋ ਕਿਵੇਂ ਰਿਹਾ ਸਰ?
ਬਸ ਹੁਣ ਫਾਇਦਾ ਚੱਕ ਲਓ ਇਹ ਚੀਜ਼ ਦਾ।
ਜੀ ਜੀ।
ਕਿਵੇਂ ਫਾਇਦਾ ਚੱਕਾਂਗੇ ਹੁਣ? ਹੁਣ ਜਿਵੇਂ ਜਿਵੇਂ ਆਪਣਾ ਟਾਈਮ ਪੀਰੀਅਡ ਅੱਗੇ ਲੰਘਦਾ ਹੈ, ਕੈਨੇਡਾ ਡੇ ਆ ਰਿਹਾ ਹੁਣ। ਕੈਨੇਡਾ ਡੇ ਤੇ ਆ ਦੇਖੋ ਜੀ, ਪਹਿਲਾਂ ਤਾਂ ਵੀਜ਼ੇ ਆਣੇ ਸ਼ੁਰੂ ਹੋ ਗਏ ਜੀ ਕੈਨੇਡਾ ਡੇ ਤੇ। ਹੁਣ ਮੌਕਾ ਆਪਣੇ ਕੋਲ ਵਧੀਆ ਹੈ ਕਿ ਕੈਨੇਡਾ ਡੇ ਤੇ ਆਪਾਂ ਵੀਜ਼ੇ ਲੈ ਲਈਏ।
ਜੀ ਜੀ।
ਤੇ 1 ਜੁਲਾਈ ਨੂੰ ਕੈਨੇਡਾ ਡੇ ਆ ਰਿਹਾ ਤੇ ਜਿਨ੍ਹਾਂ ਨੂੰ ਹੁਣ ਕੈਨੇਡਾ ਦਾ ਵੀਜ਼ਾ ਚਾਹੀਦਾ ਤੇ ਉਹ ਆ ਕੇ ਅਪਲਾਈ ਕਰ ਸਕਦੇ ਨੇ ਤੇ ਉਹਨਾਂ ਦਾ ਵੀਜ਼ਾ ਆਊਗਾ।
ਸਰ, ਤੁਹਾਡੇ ਕਿੰਨੇ ਕੁ ਵੀਜ਼ੇ ਆ ਗਏ ਕੈਨੇਡਾ ਡੇ ਤੇ?
ਦੇਖੋ ਜੀ, ਸ਼ੁਰੂਆਤ ਹੋ ਗਈ ਹੁਣ ਕੈਨੇਡਾ ਡੇ ਤੇ, ਹੁਣ ਸ਼ੁਰੂਆਤ ਹੋ ਗਈ ਆ। ਤਿੰਨ ਵੀਜ਼ੇ ਹੁਣ ਰੀਸੈਂਟ ਆਏ ਆ, ਹੁਣ ਸ਼ੁਰੂਆਤ ਹੋ ਗਈ, ਅੱਗੇ ਆਉਣ ਵਾਲੇ ਬਥੇਰੇ ਨੇ।
ਜੀ ਜੀ ਜੀ।
ਜੀ।
ਔਰ ਸਰ, ਕੀ ਮਤਲਬ ਕੀ ਕੀ ਚਾਹੀਦਾ ਹੁੰਦਾ ਹੈ ਅਗਰ ਆਪਾਂ ਵਿਜ਼ਟਰ ਵੀਜ਼ੇ ਦੀ ਜਾਂ ਟੂਰਿਸਟ ਵੀਜ਼ੇ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਕੀ ਕੀ ਚਾਹੀਦਾ ਹੁੰਦਾ ਹੈ?
ਕੁਝ ਖਾਸ ਡਾਕੂਮੈਂਟਸ ਨਹੀਂ ਚਾਹੀਦੇ, ਨਾਰਮਲ ਜੋ ਤੁਹਾਡੀ ਪ੍ਰੋਫਾਈਲ ਦੇ ਹਿਸਾਬ ਨਾਲ ਆ, ਉਹੀ ਡਾਕੂਮੈਂਟਸ ਚਾਹੀਦੇ ਹੁੰਦੇ ਨੇ। ਜੋ ਤੁਸੀਂ ਕੰਮ ਕਰਦੇ ਹੋ ਉਹਦਾ ਦੇਖੋ ਆਪਣੇ ਕੋਲ ਪ੍ਰੂਫ ਹੁੰਦਾ। ਬੈਂਕ ਬੈਲੈਂਸ ਚਾਹੀਦਾ ਹੁੰਦਾ, 6 ਲੱਖ ਰੁਪਇਆ ਬਹੁਤ ਹੁੰਦਾ। ਤੇ ਅਗਰ ਰਿਟਰਨਾਂ ਦੇਖੋ ਸਾਰੇ ਭਰਦੇ ਨੇ, ਬਸ ਇਹ ਡਾਕੂਮੈਂਟਸ ਦੀ ਰਿਕੁਆਇਰਮੈਂਟ ਹੁੰਦੀ ਹੈ, ਬਾਕੀ ਆਲਮੋਸਟ ਸਾਰਾ ਕੁਝ ਕੰਪਲੀਟ ਹੀ ਹੁੰਦਾ।
ਔਰ ਇਹਦੇ 'ਚ ਸਰ ਏਜ ਮੈਟਰ ਕਰਦੀ ਹੈ ਕੋਈ? ਏਜ ਫੈਕਟਰ ਵੀ ਕੋਈ ਐਸੀ ਚੀਜ਼ ਹੁੰਦੀ ਹੈ ਵੀ ਜਿਹੜਾ ਆਪਾਂ ਵੀ ਇੰਨੀ ਏਜ ਦਾ ਬੰਦਾ ਹੋਵੇ ਜਿਹਦਾ ਵੀਜ਼ਾ ਲੱਗੂਗਾ ਜਾਂ ਇੰਨੀ ਦਾ ਜਿਹਦਾ ਨਹੀਂ ਲੱਗਦਾ, ਇਹ ਵੀ ਕੋਈ ਚੀਜ਼ ਹੁੰਦੀ ਹੈ?
ਦੇਖੋ, ਏਜ ਨਹੀਂ ਕੋਈ ਮੈਟਰ ਹੁੰਦੀ, ਸਿਰਫ ਇੱਕ ਤਰੀਕਾ ਹੁੰਦਾ ਆਪਾਂ ਕਿਸ ਤਰੀਕੇ ਨਾਲ ਫਾਈਲ ਲਾਣੀ ਹੈ। ਏਜ ਘੱਟ ਹੈ ਤਾਂ ਕਿਸ ਤਰੀਕੇ ਨਾਲ ਫਾਈਲ ਲਾਣੀ ਹੈ ਤੇ ਜੇ ਏਜ ਜ਼ਿਆਦਾ ਹੈ ਤਾਂ ਨਾਰਮਲੀ ਆਪਾਂ ਕਿਸ ਤਰੀਕੇ ਨਾਲ ਫਾਈਲ ਲਾਣੀ ਹੈ, ਕਿਉਂਕਿ ਵੀਜ਼ਾ ਤਾਂ ਹੀ ਨਿਕਲਣਾ ਹੈ। ਜੇ ਆਪਾਂ ਸਾਰਿਆਂ ਦੀ ਪ੍ਰੋਫਾਈਲ ਨਾਲ ਸੇਮ ਤਰ੍ਹਾਂ ਦਾ ਵੀ ਆਪਾਂ ਪ੍ਰੈਜੈਂਟੇਸ਼ਨ ਕਰ ਦਾਂਗੇ ਤਾਂ ਉਹਦਾ ਵੀਜ਼ਾ ਨਹੀਂ ਆ ਸਕਦਾ ਐਵੇਂ।
ਜੀ ਸਰ, ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇੱਕ ਸਟੂਡੈਂਟ ਹੈ, ਉਹ ਆਪਣਾ ਵੀਜ਼ਾ ਲਵਾਉਣਾ ਚਾਹੁੰਦਾ ਹੈ। ਜਿਵੇਂ ਸਪੋਜ਼ ਕਰ ਲਓ ਕਿ ਬੰਦੇ ਨੇ ਗ੍ਰੈਜੂਏਸ਼ਨ ਕੀਤੀ, ਇਹੀ 22, 23 ਸਾਲ, 24 ਸਾਲ ਦੀ ਏਜ ਹੈ, ਤਾਂ ਉਸ ਏਜ ਦੇ ਵਿੱਚ ਉਹਦਾ ਵੀਜ਼ਾ ਲੱਗ ਜਾਂਦਾ ਹੈ?
ਬਿਲਕੁਲ ਲੱਗ ਜਾਂਦਾ ਜੀ। ਮੈਂ ਹੁਣੇ ਤੁਹਾਨੂੰ ਜਦੋਂ ਗੱਲ ਦੱਸੀ ਹੈ ਕਿ ਆਪਾਂ ਉਹਦੀ ਫਾਈਲ ਨੂੰ ਪ੍ਰੈਜ਼ੈਂਟ ਕਿੱਦਾਂ ਕਰਨਾ ਹੈ। ਜਿਵੇਂ ਪ੍ਰੈਜੈਂਟੇਸ਼ਨ ਹੋ ਗਈ, ਉਸ ਬਿਹਾਫ ਤੇ ਵੀਜ਼ਾ ਆਊਗਾ। ਹੁਣ ਕਈ ਤਰੀਕੇ ਹੁੰਦੇ ਨੇ, ਅਲੱਗ-ਅਲੱਗ ਵੇਜ਼ ਹੁੰਦੇ ਨੇ ਉਹ ਤਰੀਕੇ ਕਿ ਉਹਨਾਂ ਦੇ ਕਿਸ ਤਰੀਕੇ ਨਾਲ ਵੀਜ਼ਾ ਆਊਗਾ ਤੇ ਕਿੱਦਾਂ ਉਹਨਾਂ ਦੀ ਫਾਈਲ ਪ੍ਰੈਜ਼ੈਂਟ ਕਰਨੀ ਪਊਗੀ, ਤਾਂ ਉਹਦੇ ਨਾਲ ਵੀਜ਼ਾ ਜ਼ਰੂਰ ਆ ਜਾਂਦਾ। ਕੋਈ ਏਜ ਲਿਮਿਟ ਨਹੀਂ ਹੈਗੀ, ਈਵਨ ਕਿ 18-18 ਸਾਲ ਦੇ ਮੁੰਡੇ ਦਾ ਵੀ ਵੀਜ਼ਾ ਆਉਂਦਾ, ਇਹਦਾ ਕੋਈ ਚੱਕਰ ਨਹੀਂ ਹੁੰਦਾ।
ਸਰ, ਇੱਥੇ ਮੈਂ ਇੱਕ ਗੱਲ ਤੁਹਾਨੂੰ ਇਹ ਪੁੱਛੂੰਗਾ ਕਿ ਲੋਕ ਅਕਸਰ ਇੱਕ ਸਵਾਲ ਕਰਦੇ ਨੇ ਕਿ ਸਰ, ਜਿਸ ਤਰ੍ਹਾਂ ਅਸੀਂ ਕਪਲ ਜਾਣਾ ਉੱਥੇ, ਮਤਲਬ ਵਿਦ ਸਪਾਊਸ ਜਾਣਾ ਹੈ, ਉਹਦੇ 'ਚ ਪ੍ਰੋਬੇਬਿਲਿਟੀ ਹੁੰਦੀ ਹੈ? ਇਹ ਖਾਸ ਤੌਰ ਤੇ ਅਗਰ ਆਪਾਂ ਗੱਲ ਕਰੀਏ ਕਿ ਜਿਵੇਂ ਕੈਨੇਡਾ ਡੇ ਹੈ, ਇਹਦੇ 'ਚ ਕਪਲ ਕਿੰਨੇ ਕੁ ਮਤਲਬ ਸਕਸੈਸਫੁਲ ਹੋਣਗੇ?
ਦੇਖੋ, ਸਭ ਤੋਂ ਪਹਿਲੀ ਗੱਲ, ਕੈਨੇਡਾ ਡੇ ਇੱਕ ਕੈਨੇਡਾ ਦਾ ਇਦਾਂ ਦਾ ਫੈਸਟੀਵਲ ਹੈ ਜਿਹਨੂੰ ਸਭ ਤੋਂ ਪ੍ਰਾਇਓਰਟੀ ਤੇ ਰੱਖਦੇ ਨੇ। ਮੇਨ ਫੈਸਟੀਵਲ ਕੈਨੇਡਾ ਦਾ ਕੈਨੇਡਾ ਡੇ ਹੀ ਹੁੰਦਾ, ਜੋ 1 ਜੁਲਾਈ ਨੂੰ ਆਉਂਦਾ, ਤੇ ਉਹਦੇ ਵਿੱਚ ਹਰ ਟੂਰਿਸਟ ਨੂੰ welcome ਹੁੰਦਾ ਕਿ ਤੁਸੀਂ ਆ ਕੇ ਸਾਡਾ ਫੈਸਟੀਵਲ ਦੇਖੋ ਤੇ ਇਹਨੂੰ ਇੰਜੋਏ ਕਰੋ, ਸੈਲੀਬ੍ਰੇਟ ਕਰੋ। ਤੇ ਉਸ ਦੇ ਬਿਹਾਫ ਤੇ ਕੈਨੇਡਾ ਸਭ ਤੋਂ ਵੱਧ, ਜੇ ਹੁਣ ਤੁਸੀਂ ਸਰਚ ਆਊਟ ਵੀ ਕਰੋਗੇ, ਹਰ ਸਾਲ ਕੈਨੇਡਾ ਡੇ ਤੇ ਹੀ ਕੈਨੇਡਾ ਸਭ ਤੋਂ ਵੱਧ ਵੀਜ਼ੇ ਪ੍ਰੋਵਾਈਡ ਕਰਦੀ ਹੈ।
ਜੀ, ਔਰ ਸਰ, ਇਹਦੇ 'ਚ ਮੇਰਾ ਕੁਐਸਚਨ ਇਹ ਸੀਗਾ ਕਿ ਕਪਲ ਦੇ ਤੌਰ ਦੇ ਉੱਪਰ, ਜਿਵੇਂ ਸਪੋਜ਼ ਕਰੋ ਹਸਬੰਡ ਵਾਈਫ ਨੇ ਜਾਣਾ ਜਾਂ ਬੱਚੇ ਨੇ ਨਾਲ ਜਾਣਾ, ਇਹ ਪੋਸੀਬਿਲਿਟੀ ਹੁੰਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪ੍ਰੋਬੇਬਿਲਿਟੀ ਹੁੰਦੀ ਹੈ?
ਜੀ, ਇਹਨਾਂ ਦਿਨਾਂ 'ਚ ਜ਼ਿਆਦਾ ਪ੍ਰੋਬੇਬਿਲਿਟੀ ਹੁੰਦੀ ਹੈ ਬਿਲਕੁਲ। ਜੇ ਉੱਦਾਂ ਨਾਰਮਲੀ ਆਪਾਂ ਫਾਈਲ ਅਪਲਾਈ ਕਰਦੇ ਹਾਂ, ਆਪਾਂ ਨੂੰ ਮੇਨ ਰੀਜ਼ਨ ਚਾਹੀਦਾ ਹੁੰਦਾ ਕਿ ਆਪਾਂ ਉੱਥੇ ਐਗਜ਼ੈਕਟਲੀ ਕਰਨ ਕੀ ਚੱਲੇ ਆ, ਕਿਹਨਾਂ ਨੂੰ ਮਿਲਣਾ, ਜਿਵੇਂ ਕਿ ਸਪਾਂਸਰ ਵੀ ਅਗਰ ਕੋਈ ਭੇਜਦਾ, ਕਿਹਨਾਂ ਨੂੰ ਮਿਲਣਾ ਹੈ, ਤਾਂ ਕੀ ਕਰਨ ਜਾਣਾ। ਹੁਣ ਕੈਨੇਡਾ ਡੇ ਕੋਲ ਆਪਣੇ ਕੋਲ ਮੇਨ ਰੀਜ਼ਨ ਹੁੰਦਾ ਕਿ ਆਪਾਂ ਉੱਥੇ ਐਗਜ਼ੈਕਟਲੀ ਕੀ ਕਰਨ ਚੱਲੇ ਆ। ਜੇ ਤਾਂ ਕਪਲ ਨੇ, ਕਪਲ ਸੈਲੀਬ੍ਰੇਟ ਕਰਕੇ ਕੈਨੇਡਾ ਡੇ ਨਾਲ ਨਾਲ ਆਪਣਾ ਇੰਜੋਏ ਵੀ ਕਰ ਲੈਂਦੇ ਨੇ, ਸਾਰਾ ਕੁਝ ਹੈ, ਤੇ ਉਸ ਦੇ ਬਿਹਾਫ ਤੇ ਆਪਣਾ ਉਹ ਵੀਜ਼ਾ ਗ੍ਰਾਂਟ ਹੋ ਜਾਂਦਾ। ਕੈਨੇਡਾ ਡੇ ਇੱਕ ਬੈਸਟ ਆਪਸ਼ਨ ਹੁੰਦਾ, ਜੇਕਰ ਕਿਸੇ ਨੇ ਕੈਨੇਡਾ ਦਾ ਵੀਜ਼ਾ ਲੈਣਾ ਤਾਂ ਹੁਣ ਲੈ ਸਕਦਾ ਉਹ।
ਜੀ, ਅੱਛਾ ਸਰ, ਕੈਨੇਡਾ ਡੇ ਮਤਲਬ 1 ਜੁਲਾਈ 2024 ਨੂੰ ਆ ਰਿਹਾ ਹੈ। ਇੱਕ ਕੈਨੇਡਾ ਡੇ 1 ਜੁਲਾਈ 2023 ਨੂੰ ਲੰਘਿਆ ਵੀ ਹੈ। ਉਸ ਕੈਨੇਡਾ ਡੇ ਤੇ ਕਿੰਨੇ ਕੁ ਵੀਜ਼ੇ ਆਏ ਸੀਗੇ ਤੁਹਾਡੇ?
ਅਗਰ ਕਾਊਂਟਿੰਗ ਹੁੰਦੀ ਤਾਂ ਜ਼ਰੂਰ ਦੱਸਦਾ, ਕਾਊਂਟੇਬਲ ਨਹੀਂ ਹੈਗੇ, ਬਹੁਤ ਵੀਜ਼ੇ ਦਿੱਤੇ ਉਹਨਾਂ ਨੇ।
ਮਤਲਬ ਪਹਿਲਾਂ ਵੀ ਮਤਲਬ ਇਹ ਚੱਲਦਾ ਹੈ?
ਜੀ, ਹਰ ਸਾਲ ਚੱਲਦਾ ਜੀ। ਇਹ ਮੌਕਾ ਹੁੰਦਾ ਹੈ ਵੀਜ਼ਾ ਲੈਣ ਦਾ, ਜਿਨ੍ਹਾਂ ਦੀ ਪ੍ਰੋਫਾਈਲ ਨਹੀਂ ਵੀ ਇੰਨੀ ਜ਼ਿਆਦਾ ਮੇਨਟੇਨ, ਉਹਨਾਂ ਕੋਲ ਵੀ ਹੁਣ ਮੌਕਾ ਹੁੰਦਾ ਹੈ ਕਿ ਇਹ ਕੈਨੇਡਾ ਡੇ ਤੇ ਉਹ ਵੀਜ਼ਾ ਲੈ ਸਕਦਾ ਹੈ, ਕਿਉਂਕਿ ਕੈਨੇਡਾ ਡੇ ਤੇ ਉਹ ਮੋਸਟ welcome ਕਰਦੇ ਨੇ ਉਹ ਆਪਣੇ ਕੰਟਰੀ ਦੇ ਵਿੱਚ ਜਿੰਨਾ ਟੂਰਿਸਟ ਆ ਸਕੇ ਉਹ ਆਉਣ ਤੇ ਸਾਡਾ ਫੈਸਟੀਵਲ ਨੂੰ ਸੈਲੀਬ੍ਰੇਟ ਕਰਨ, ਦੇਖਣ।
ਪ੍ਰੈਫਰੇਬਲੀ ਮੈਂ ਪੁੱਛਦਾ ਕਿ ਕਿੰਨੀ ਕੁ ਅਮਾਉਂਟ ਬੈਂਕ ਅਕਾਊਂਟ ਦੇ ਵਿੱਚ ਮਤਲਬ ਇੱਕ ਬੰਦੇ ਨੂੰ ਚਾਹੀਦੀ ਹੁੰਦੀ ਹੈ ਜੇ ਉਹਨੇ ਵੀਜ਼ਾ ਲੈਣਾ ਹੈ?
5 ਤੋਂ 6 ਲੱਖ ਬਹੁਤ ਹੁੰਦੀ ਹੈ। 5 ਲੱਖ ਰੁਪਏ ਮਿਨੀਮਮ ਹੋਵੇ ਉਹਨਾਂ ਦੇ, ਤੇ ਫਿਰ ਉਹ ਫੰਡਿੰਗ ਦਾ ਇਸ਼ੂ ਖਤਮ ਹੋ ਜਾਂਦਾ ਉਹਨਾਂ ਦਾ, ਫੰਡਿੰਗ ਦੇ ਵਿੱਚ ਵੀ ਇਸ਼ੂ ਨਹੀਂ ਅੱਗੇ ਆਊਗਾ ਉਹਨਾਂ ਦਾ।
ਬਾਕੀ ਜਿਹੜਾ ਮੈਜਿਕ ਤੁਹਾਡੇ ਕੋਲ ਹੈਗਾ।
ਦੇਖੋ ਜੀ, ਮੈਂ ਕੌਣ, ਮੈਂ ਬਸ ਇੱਕ ਜ਼ਰੀਆ ਜਿਵੇਂ ਵੀਜ਼ਾ ਲੈਣ ਦਾ ਕਿ ਕੋਈ ਆਂਦੀ ਹੈ, ਪ੍ਰੋਫਾਈਲ ਨੂੰ ਪ੍ਰੈਜ਼ੈਂਟ ਕਿੱਦਾਂ ਕਰਨਾ, ਇੱਕ ਜ਼ਰੀਆ ਬਣ ਜਾਂਦਾ, ਕੋਈ ਵੀ ਬਣ ਸਕਦਾ ਇਸ ਚੀਜ਼ ਨੂੰ, ਤੇ ਕਿਰਪਾ ਨਾਲ ਵੀਜ਼ੇ ਨਿਕਲਦੇ ਆ ਜਾਂਦੇ ਆ ਵੀਜ਼ੇ।
ਜੀ, ਅੱਛਾ ਇਵਨ ਜੀ, ਇੱਥੇ ਇਨ ਦਾ ਐਂਡ, ਇਸ ਤੋਂ ਪਹਿਲਾਂ ਕਿ ਮੈਂ ਕਨਕਲੂਡ ਕਰਾਂ, ਮੈਂ ਵਿਊਅਰਸ ਵਾਸਤੇ, ਮੇਰੇ ਜੋ ਸਬਸਕ੍ਰਾਈਬਰਸ ਹੈ, ਮੈਂ ਉਹਨਾਂ ਦੇ ਵਾਸਤੇ ਇੱਕ ਅਪੀਲ ਲੈਣਾ ਚਾਹੂੰਗਾ। ਕੀ ਕਹਿਣਾ ਚਾਹੋਗੇ ਇਸ ਮਤਲਬ ਕੈਨੇਡਾ ਡੇ ਦੇ ਤਾਲੁਕ ਦੇ ਨਾਲ ਮੇਰੇ ਸਬਸਕ੍ਰਾਈਬਰਸ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਮੈਂ ਬਹੁਤ ਲੋਕੀ ਇੱਦਾਂ ਦੇਖੇ ਜਿਨ੍ਹਾਂ ਨੂੰ ਕੈਨੇਡਾ ਵੀਜ਼ਾ ਚਾਹੀਦਾ ਹੈ, ਕੋਈ ਵੀ ਰੀਜ਼ਨ ਹੋ ਸਕਦਾ ਉਹਨਾਂ ਦਾ, ਉਹਨਾਂ ਨੂੰ ਕੈਨੇਡਾ ਵੀਜ਼ਾ ਕਿਸੇ ਨਾ ਕਿਸੇ ਰੀਜ਼ਨ ਕਰਕੇ ਚਾਹੀਦਾ ਹੁੰਦਾ ਹੈ। ਤੇ ਅਗਰ ਉਹਨਾਂ ਨੇ ਹੁਣ ਵੀਜ਼ਾ ਲੈਣਾ ਹੈ ਤਾਂ ਉਹਨਾਂ ਕੋਲ ਬਿਲਕੁਲ ਹੁਣ ਰਾਈਟ ਟਾਈਮ ਹੈ ਹੁਣ ਅਪਲਾਈ ਕਰਨ ਦਾ। ਜੇ ਰਿਫਿਊਜ਼ਲ ਹੈਗੀ ਹੈ ਤਾਂ ਵੀ ਕੋਈ ਇਸ਼ੂ ਨਹੀਂ, ਜੇ ਰਿਫਿਊਜ਼ਲ ਹੈ ਤਾਂ ਵੀ ਕੋਈ ਇਸ਼ੂ ਨਹੀਂ, ਤੇ ਅਗਰ ਨਹੀਂ ਵੀ ਹੈ ਤਾਂ ਵੀ ਕੋਈ ਇਸ਼ੂ ਨਹੀਂ। ਇਸ ਟਾਈਮ ਉਹਨਾਂ ਕੋਲ ਬਿਲਕੁਲ ਸਹੀ ਵੇ ਹੈ ਕਿ ਉਹ ਵੀਜ਼ਾ ਲੈ ਸਕਦੇ ਨੇ ਤੇ ਉੱਥੇ ਜਾ ਕੇ ਆਪਣਾ ਸੁਪਨਾ ਪੂਰਾ ਕਰ ਸਕਦੇ ਨੇ ਉਹ।
ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਇਮਨ ਜੀ, ਗੱਲਬਾਤ ਕੀਤੀ ਔਰ ਇਨਫੋਰਮੇਸ਼ਨ ਦਿੱਤੀ। ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕੈਨੇਡਾ ਡੇ ਦੇ ਉੱਪਰ ਬੰਪਰ ਜਿਹੜੇ ਕਿ ਵੀਜ਼ਾ ਮਿਲਣ ਦੀ ਉਮੀਦ ਹੈ ਔਰ ਇਹ ਚਾਂਸ ਹੈ ਪਬਲਿਕ ਦੇ ਕੋਲ, ਤੁਹਾਡੇ ਕੋਲ ਵੀ ਚਾਂਸ ਹੈ ਕਿ ਤੁਸੀਂ ਵੀਜ਼ਾ ਆਸਾਨੀ ਦੇ ਨਾਲ ਲੈ ਸਕਦੇ ਹੋ। ਔਰ ਵਕਤਨ ਫਵਕਤਨ ਜਿਵੇਂ ਟਾਈਮ ਪੈਂਦਾ ਹੈ, ਅਲੱਗ-ਅਲੱਗ ਟੌਪਿਕਸ ਦੇ ਉੱਪਰ ਇਮਨ ਜੀ ਸਾਡੇ ਨਾਲ ਆਉਂਦੇ ਰਹਿੰਦੇ ਨੇ, ਸਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ। ਔਰ ਹੁਣ ਜਿਹੜਾ ਇੱਕ ਸਪੈਸ਼ਲ ਜੋ ਇਹ ਤੁਹਾਨੂੰ ਆਫਰ ਵੀ ਦੇ ਰਹੇ ਹਨ, ਉਹ ਆਫਰ ਵੀ ਆਪਾਂ ਇਹਨਾਂ ਤੋਂ ਲੈ ਲਈਏ। ਸਰ, ਇੱਕ ਤੁਸੀਂ ਆਫਰ ਦੀ ਗੱਲ ਕਰ ਰਹੇ ਸੀ ਕਿ ਤੁਸੀਂ ਵੀਜ਼ਾ ਔਨ ਟਿਪਸ ਔਰ visa on your door step.
ਜੀ, ਅਗਰ ਜਿਵੇਂ ਫੋਰ ਐਗਜ਼ਾਮਪਲ ਕਈ ਨਹੀਂ ਆ ਸਕਦੇ ਆਫਿਸ, ਕਈ ਬਿਜ਼ੀ ਹੁੰਦੇ ਨੇ ਜਾਂ ਕਈ ਓਲਡ ਏਜ ਹੁੰਦੇ ਨੇ ਕਿ ਨਹੀਂ ਆਫਿਸ ਵਿਜ਼ਿਟ ਕਰ ਸਕਦੇ। ਅਗਰ ਉਹ ਕਹਿਣਗੇ, ਅਗਰ ਕਾਲ ਕਰਨਗੇ ਤਾਂ ਸਾਡਾ ਖੁਦ ਸਾਡੀ ਟੀਮ ਉਹਨਾਂ ਦੇ ਘਰ ਜਾਊਗੀ, ਉਹਨਾਂ ਨੂੰ ਸਮਝਾ ਕੇ ਆਊਗੀ ਤੇ ਉਹਨਾਂ ਨੂੰ ਘਰ ਬੈਠੇ ਬੈਠੇ ਵੀਜ਼ਾ ਪ੍ਰੋਵਾਈਡ ਕਰਵਾਊਗੀ।
ਜੀ, ਔਰ ਸਰ, ਪੂਰੇ ਪੰਜਾਬ ਦੇ ਵਿੱਚ ਹੋਰ ਕਿੱਥੇ ਕਿੱਥੇ ਕੰਮ ਕਰ ਰਹੇ ਹੋ ਲੁਧਿਆਣੇ ਤੋਂ ਇਲਾਵਾ?
ਜੀ, ਆਪਣਾ ਮਲੇਰਕੋਟਲੇ ਹੈਗਾ। ਟਾਈ ਅਪਸ ਉਧਰ ਹੈਗੇ ਆ ਮਲੇਰਕੋਟਲੇ ਤੇ ਲੁਧਿਆਣੇ ਆ। ਫਿਲਹਾਲ ਹੋਰ ਵੀ ਓਪਨਿੰਗਸ ਕਰਨ ਦੇ ਆਪਣਾ ਚੱਲ ਰਿਹਾ। ਮਲੇਰਕੋਟਲੇ ਦੇ ਲਾਗੇ ਜਿਹੜੇ ਏਰੀਆ ਆਉਂਦੇ ਨੇ, ਹੁਣ ਜਿਹੜੇ ਲੁਧਿਆਣੇ ਨਹੀਂ ਆ ਸਕਦੇ, ਸਾਡਾ ਮਲੇਰਕੋਟਲੇ ਵਾਸਟ ਵਿਜ਼ਨ ਨਾਲ ਕੰਟਰੈਕਟ ਵੀ ਸਾਈਨ ਹੈ ਤੇ ਅਗਰ ਉੱਥੇ ਉਹਨਾਂ ਨੇ ਮੀਟ ਕਰਨਾ ਤਾਂ ਉੱਥੇ ਵੀ ਉਹ ਉਹਨਾਂ ਨੂੰ ਮੀਟ ਕਰ ਸਕਦੇ ਨੇ।
ਠੀਕ ਹੈ ਸਰ, thank you ਜੀ।
ਓਕੇ।